ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਘੋਲੀਆ ਛੋਟਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ ਨਾ, ਬੜਾ ਨਰਮ ਜਿਹਾ ਬੰਦਾ ਖੜਾ ਸਾਹਮਣੇ, ਤੁਸੀਂ ਸਾਰੇ ਹੀ ਜਾਣਦੇ ਆ ਬਾਈ ਨੂੰ। ਡੇਲੀ ਇੱਕ ਦੋ ਪਸ਼ੂ ਲਿਆਉਂਦਾ, ਲਿਆ ਕੇ ਸੇਲ ਕਰ ਲੈਂਦਾ। ਵਪਾਰ ਦਾ ਕੰਮ ਜ਼ਰੂਰ ਕਰਦਾ, ਕਰਦੇ ਨੂੰ ਲੰਮਾ ਟਾਈਮ ਹੀ ਹੋ ਗਿਆ, ਪਰ ਐ ਨਹੀਂ ਬਾਹਲਾ ਵੱਡਾ ਵਪਾਰੀ ਦਸ ਦਸ ਹਜ਼ਾਰ ਨਫਾ ਲੈਣਾ ਤੇ ਦਸ ਦਸ ਹੀ ਪਸ਼ੂ ਲਿਆਉਣੇ, ਉਦਾਂ ਦਾ ਕੰਮ ਨਹੀਂ। ਜਾਇਜ਼ ਜਿਹਾ ਹਜ਼ਾਰ ਪੰਦਰਾਂ ਸੌ ਨਫੇ ਨਾਲ ਪਸ਼ੂ ਸੇਲ ਕਰਦਾ ਜੱਗਾ, ਤੇ ਇੱਕ ਜਾਂ ਦੋ ਪਸ਼ੂ ਇਹਦੇ ਕੋਲੇ ਡੇਲੀ ਹੁੰਦੇ ਆ। ਅੱਜ ਬਹੁਤ ਚੰਗੀ ਤਾਜੀ ਸੂਈ ਸਵਾਈ ਸਾਹੀਵਾਲ ਨਸਲ ਦੀ ਚੰਗੇ ਦੁੱਧ ਵਾਲੀ ਵੈੜ, ਗਰਮੀ ਗੁਰਮੀ ਕਰਮ ਵਾਲੀ ਨੇ ਭੋਰਾ ਨਹੀਂ ਮਨਾਉਣੀ, ਮੱਝਾਂ ਵਰਗਾ ਦੁੱਧ ਹੋਊ ਤੇ ਰਾਜੀ ਰੂਜੀ ਕਰਮ ਵਾਲੀ ਫੁੱਲ ਆ, ਚਾਰ ਚੁਫੇਰੋਂ ਇੱਕੋ ਜੀ ਪਈ ਆ, ਜੇਰੇ ਦੀ ਪੈ ਗਈ ਆ। ਇਨਫੋਰਮੇਸ਼ਨ ਲੈ ਦਿੰਨਾ, ਨਿੱਕਾ ਜਿਹਾ ਭਾ, ਫੰਡਰ ਮੱਝ ਵਾਲਾ ਹੀ ਭਾ ਹੋਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ,
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਕੱਲ ਕਾਲੀ ਵੈੜ ਦੀ ਵੀਡੀਓ ਪਾਈ ਸੀ,
ਹਾਂ ਬਾਈ, ਕਾਲੀ, ਹਾਂ ਉਹ ਵੇਖ ਗਈ ਸੀ ਉਹ।
ਇਹ ਕਿੰਨਵਾਂ ਸੂਆ?
ਇਹ ਬਾਈ ਦੂਜੇ ਸੂਏ ਸੂਈ ਆ ਤੇ ਆਪਣਾ ਇਹ ਰਾਤ ਸੂਈ ਆ ਤਿੰਨ ਕੁ ਵਜੇ।
ਹਾਂ, ਰਾਤ ਤਿੰਨ ਕੁ ਵਜੇ।
ਹਾਂ, ਤੜਕੇ ਛੇ ਕੁ ਵਜੇ ਜੇਰ ਪੈ ਗਈ ਸੀ ਇਹਦੀ ਤੇ ਬੱਚਾ ਵੱਛਾ, ਤੇ ਆਪਾਂ ਸਨੇ ਵੱਛੇ ਚੰਗਾ ਕੇ ਤਿੰਨ ਕਿਲੋ ਦੁੱਧ ਕੱਢਿਆ।
ਠੀਕ ਹੈ। ਕਿੰਨਾ ਕੁ ਪਿਆ ਜੱਗੀ? ਵੈੜ ਵੱਡੀ ਹੈ ਨਾ।
ਦੁੱਧ ਬਾਈ, ਹਾਂ ਵੈੜ ਵੱਡੀ ਆ, ਕੱਦ ਵਾਲੀ ਵਜਨ ਵਾਲੀ ਆ ਤੇ ਠੰਡੀ ਬਹੁਤ ਆ ਬਾਈ ਇਹ ਗਾਂ।
ਠੀਕ ਹੈ,
ਹਾਂ, ਆਪਾਂ ਗਰਮ ਪਸ਼ੂ ਲੈਂਦੇ ਨੀਗੇ, ਪੂਰੀ ਠੰਡੀ ਆ। ਜਿਹਤੋਂ ਲਈ ਦੁੱਧ ਉਹ ਕਹਿੰਦੇ ਵੀ ਪੰਦਰਾਂ ਕਿਲੋ ਚੋਇਆ ਸੀ ਇਹਦਾ।
ਸਹੀ ਹੈ, ਸਹੀ ਹੈ।
ਹਾਂਜੀ, ਜੇਰ ਪੈ ਗਈ, ਜੇਰ ਉਹ ਪਈ ਆ।
ਜੇਰ ਜੂਰ ਪੈ ਗਈ, ਕੱਢੀਏ ਬਾਹਰ ਨੂੰ, ਵਿਖਾਈਏ ਤੋਰ ਕੇ। ਦੋਸਤੋ ਜੇਰ ਪੈ ਗਈ ਆ, ਠੰਡੀ ਮਿੱਠੀ ਬਾਈ ਕਹਿੰਦਾ ਪੂਰੀ ਆ। ਬਾਈ ਕਹਿੰਦਾ ਆਪਾਂ ਗਰਮ ਪਸ਼ੂ ਤਾਂ ਲੈਂਦੇ ਹੀ ਨਹੀਂ, ਠੰਡੀ ਮਿੱਠੀ ਬਾਈ ਕਹਿੰਦਾ ਫੁੱਲ ਹੀ ਆ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲਾਲ ਰੰਗ ਦੀ ਸਾਹੀਵਾਲ ਨਸਲ ਦੀ ਮੱਝਾਂ ਵਰਗੀ ਵਹਿੜ ਲੈਣੀ ਹੋਵੇ ਨਾ, ਤੇ ਬਾਈ ਦੇ ਘਰੇ ਆ ਜਾਓ। ਜਰਸੀਆਂ ਨਾਲੋਂ ਵੀ ਫੈਟ ਸਾਹੀਵਾਲ ਦੀ ਵੱਧ ਆਉਂਦੀ ਆ, ਨਾਲੇ ਗਰਮੀ ਗੁਰਮੀ ਕਰਮ ਵਾਲੀਆਂ ਭੋਰਾ ਨਹੀਂ ਮਨਾਉਂਦੀਆਂ ਇਹ। ਤਾਜੀ ਸੂਈ ਆ, ਮਗਰ ਇਹਦੇ ਵੱਛਾ, ਕੱਦ 'ਚ ਵਹਿੜ ਵੱਡੀ ਆ। ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਕਰਦੀ ਆ, ਤਾਈਓ ਬੱਚੇ ਤੇ ਭੱਜ ਕੇ ਜੇ ਆ ਗਈ। ਬਾਕੀ ਜੇ ਬੱਚੇ ਤਾਇਆ ਸੂਆ ਪਸ਼ੂ ਬੱਚੇ ਦਾ ਮੋਹ ਨਾ ਕਰੂ, ਫਿਰ ਤੋਕੜ ਨੇ ਥੋੜੀ ਕਰਨਾ।
ਬੱਚੇ ਦਾ ਬਹੁਤ ਕਰਦੀ ਆ।
ਇੱਕ ਵਾਰੀ ਗੇੜਾ ਦੁਬਾਰਾ ਵਿਖਾ ਦਿੰਨੇ ਤੁਹਾਨੂੰ ਫੇਰ ਕਢਾ ਕੇ। ਕੱਦ ਵੱਡਾ, ਵਜਨ ਫੁੱਲ, ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂਈ ਆ। ਸੀਲ ਜੱਗਾ ਕਹਿੰਦਾ ਬਹੁਤ ਆ। ਬਾਕੀ ਇਹ ਕਿਹੜਾ ਗੱਭਣ ਸੂਈ ਸਵਾਈ ਹੈਗੀ ਆ, ਦੋ ਟਾਈਮ ਚਾਰ ਟਾਈਮ ਰੀਝ ਨਾਲ ਤਸੱਲੀ ਕਰਕੇ ਲੈ ਜਿਓ। ਥਣ ਹੱਥ ਦੀ ਚਵਾਈ ਵਾਲੇ ਗੁਲਾਬੀ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਵਾਧੂ ਕੋਈ ਫੋਟ ਛਾਂਗ ਹੈ ਨਹੀਂ। ਪੂਰੀ ਭਾਰੀ ਫੁੱਲ ਜਾਨ ਵਾਲੀ, ਵੱਡੇ ਕੱਦ ਵਾਲੀ, ਚੰਗੇ ਦੁੱਧ ਵਾਲੀ ਸਾਹੀਵਾਲ ਨਸਲ ਦੀ, ਦੂਜਾ ਸੂਆ, ਤਾਜੀ ਸੂਈ ਵੈੜ। ਜੱਗੇ ਜਾਇਜ਼ ਆ ਮੁੱਲ ਬਾਈ।
ਇਹ ਆਪਾਂ ਵੀ ਛਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਦੋ ਜੇ ਹੋਰ ਕਿਸੇ ਕੋਲੇ ਹੁੰਦੀ ਬਹੁਤ ਕਰਦੇ ਲੋਕੀ ਮੁੱਲ ਨਾ।
ਸੱਠ ਬਾਹਠ ਬਹੁਤ ਕਰਦੇ, ਬਾਹਲਾ ਮੁੱਲ ਕਰਦੇ ਯਾਰ ਬਾਈ ਯਾਰ, ਮੁੱਲ ਨਾ ਬਾਹਲਾ ਕਰਿਆ ਕਰੋ ਹਨਾ, ਜਾਇਜ਼ ਜਿਹਾ ਮੁੱਲ ਕਰੋ, ਚਲੋ ਪਸ਼ੂ ਆਉਂਦਾ ਜਾਂਦਾ ਰਵੇ ਹਨਾ।
ਹਾਂ ਹਾਂ,
ਤੇ ਜਦੋਂ ਮੈਂ ਵੈੜ ਲਈ ਸੀਗੀ ਪੂਰੀ ਠੰਡੀ ਵੇਖ ਕੇ ਫੇਰ ਲਈ ਆਪਾਂ, ਗਰਮ ਪਸ਼ੂ ਆਪਾਂ ਲੈਂਦੇ ਨਹੀਂਗੇ।
ਠੀਕ ਹੈ, ਸਹੀ ਆ।
ਹਾਂਜੀ,
ਬਾਈ ਕਹਿੰਦਾ ਹੋਰ ਕਿਸੇ ਕੋਲੇ ਹੁੰਦੀ ਸੱਠ ਬਾਹਠ, ਕੋਈ ਸ਼ੱਕ ਵੀ ਨਹੀਂ, ਲੋਕੀ ਘੱਟ ਦਾ ਮੁੱਲ ਹੀ ਨਹੀਂ ਕਰਦੇ।
ਪਰ ਬਾਈ ਦੇ ਜਮਾਂ ਜਾਇਜ਼ ਮੁੱਲ ਹੁੰਦੇ ਆ, ਚਾਲੀ ਤੇ ਛੇ ਛਿਆਲੀ ਹਜ਼ਾਰ ਦੀ ਦੇ ਦੇਣੀ ਆ। ਫੇਰ ਵੀ ਛੋਟ ਛੂਟ ਕਰ ਦੂ ਮੌਕੇ ਤੇ ਆਏ ਗਏ ਭੈਣ ਭਰਾ ਦੀ, ਬੇਫਿਕਰ ਹੋ ਕੇ ਆ ਜਾਓ। ਮੈਂ ਤੁਹਾਨੂੰ ਵੀਡੀਓ ਤੋਂ ਸਟਾਰਟਿੰਗ 'ਚ ਹੀ ਕਿਹਾ ਸੀ ਕਿ ਫੰਡਰ ਮੱਝ ਨੂੰ ਘੱਟ ਮੁੱਲ ਹੋਣਾ ਤੇ ਦੁੱਧ ਇਹਦਾ ਮੱਝਾਂ ਵਰਗਾ ਹੋਣਾ। ਪੰਤਾਲੀ ਛਿਆਲੀ ਹਜ਼ਾਰ ਦੀ ਤਾਂ ਫੰਡਰ ਮੱਝ ਵੀ ਨਹੀਂ ਹੁੰਦੀ, ਉਹ ਵੀ ਪਿਆ ਪਚਵੰਜਾ ਹਜ਼ਾਰ ਦੀ ਆਉਂਦੀ ਆ ਤੇ ਦੁੱਧ ਪੰਦਰਾਂ ਕਿਲੋ ਦਿੱਤਾ, ਪੰਦਰਾਂ ਮੰਨ ਕੇ ਸੌਦਾ ਕਰ ਲਿਓ ਤੇ ਪੰਦਰਾਂ ਕਿਲੋ ਦੁੱਧ ਵਾਲੀ ਡੇਢ ਲੱਖ ਦੀ ਮੱਝ ਆਉਂਦੀ ਆ ਤੇ ਨਜ਼ਾਰੇ ਦੇ ਦੂ ਗਰਮੀਓ ਗਰਮੀ। ਜੇਰ ਪੈ ਗਈ ਆ, ਫੋਨ ਨੰਬਰ ਸਕਰੀਨ ਤੇ ਆ, ਨਰਮ ਜਿਹਾ ਬੰਦਾ ਜਿਹਦੇ ਘਰੇ ਖੜੀ ਆ। ਬਾਕੀ ਪੰਜ ਛੇ ਸਾਲ ਹੋ ਗਏ ਇਸ ਘਰੋਂ ਆਪਣੇ ਚੈਨਲ ਤੇ ਰੈਗੂਲਰ ਵੀਡੀਓ ਅਪਲੋਡ ਹੁੰਦੀਆਂ ਨੂੰ, ਤੁਸੀਂ ਸਾਰੇ ਜੱਗੇ ਨੂੰ ਜਾਣਦੇ ਹੀ ਆ। ਬਾਹਲਾ ਠੰਡਾ ਬੰਦਾ, ਦਿਲਦਾਰ ਬੰਦਾ। ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰ ਹੀ ਲੈਣੀ ਆ, ਜੇ ਕਿਸੇ ਨਵੇਂ ਭਰਾ ਨਾਲ ਸੌਦਾ ਹੋਊਗਾ ਤੇ ਤੁਸੀਂ ਜੱਜ ਕਰ ਹੀ ਲੈਣਾ ਫੋਨ ਤੇ ਜਦੋਂ ਗੱਲਬਾਤ ਕਰੋਗੇ। ਬਾਕੀ ਬਾਈ ਦੇ ਘਰੇ ਆ ਜਾਓ, ਚੋ ਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।